ਕਟਹਿਰੇ ਦੇ ਵਿੱਚ ਖੜੇ ਹੋਣੇ ਚਾਹੀਦੇ ਨੇ। ਔਰ ਜਿਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਦੋਨਾਂ ਮੁਲਕਾਂ ਨੇ ਆਪਣੇ ਰਿਸ਼ਤਿਆਂ ਨੂੰ ਸੁਧਾਰਨ ਵਾਲੇ ਪਾਸੇ ਕਦਮ ਚੁੱਕਿਆ, ਦੋਨੇ ਮੁਲਕ ਇੱਕ ਗੱਲ ਨੂੰ ਸਮਝ ਲੈਣ ਕਿ ਜਿਹੜੀ ਸ਼ਾਂਤੀ ਹੈ ਉਹ ਚੁੱਪ ਰਿਆਂ ਨਹੀਂ ਆਉਣੀ, ਉਹ ਇਨਸਾਫ ਨੂੰ, ਨਿਆਂ ਨੂੰ ਲੰਮਾ ਕਰਨ ਦੇ ਨਾਲ ਨਹੀਂ ਆਉਣੀ, ਉਹ ਜਸਟਿਸ ਕਰਨ ਦੇ ਨਾਲ ਹੀ ਆਉਣੀ। ਸ਼ਾਂਤੀ ਜਸਟਿਸ ਦੇ ਨਾਲ ਹੀ ਆਉਂਦੀ ਹੈ, ਸਾਇਲੈਂਸ ਦੇ ਨਾਲ ਨਹੀਂ ਆਉਂਦੀ। ਸੋ ਦੋਨੇ ਮੁਲਕ ਭਾਈ ਹਰਦੀਪ ਸਿੰਘ ਨਿੱਜਰ ਦੇ ਕੇਸ ਦੇ ਵਿੱਚ ਸੰਜੀਦਗੀ ਦੇ ਨਾਲ, ਔਰ ਉਹਨਾਂ ਨੇ ਇਹ ਬਿਆਨ ਦੇ ਵਿੱਚ ਲਿਖਿਆ ਔਰ ਮਿਸਟਰ ਕਾਰਨੀ ਨੇ ਇਹ ਗੱਲ ਕਹੀ ਵੀ ਹੈ ਕਿ ਅਸੀਂ ਦੋਨਾਂ ਮੁਲਕਾਂ ਦੇ ਜਿਹੜੀਆਂ ਲਾਅ ਐਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਕੋਆਪਰੇਟ ਕਰਕੇ ਕੰਮ ਕਰਨ ਦੀ ਹਦਾਇਤ ਕੀਤੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਦੋਨਾਂ ਕੈਨੇਡੀਅਨ ਜਿਹੜੀ ਜਾਂਚ ਹੈ ਉਹਨੂੰ ਇੰਡੀਆ ਦੀ ਜਾਂਚ ਜਿਹੜੀ ਰਾਅ ਹੈ ਜਾਂ ਇਹਨਾਂ ਦੀ ਸਰਕਾਰ ਹੈ ਉਹ ਉਹਦੇ ਨਾਲ ਕੋਆਪਰੇਟ ਕਰੇ ਔਰ ਭਾਈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕੇਸ ਹੈ ਉਹ ਇੱਕ ਲੌਜੀਕਲ ਕਨਕਲੂਜਨ ਤੱਕ ਪਹੁੰਚੇ। ਦੁਨੀਆ ਦੇ ਵਿੱਚ ਖਾਸ ਤੌਰ ਤੇ ਵੈਸਟ ਏਸ਼ੀਆ ਦੇ ਵਿੱਚ ਜਿਹੜੇ ਹਾਲਾਤ ਬਣ ਰਹੇ ਨੇ, ਜਿਸ ਤਰੀਕੇ ਦੇ ਨਾਲ ਇਜ਼ਰਾਈਲ ਨੇ ਪਹਿਲਾਂ, ਇਜ਼ਰਾਈਲ ਇਸ ਵੇਲੇ ਜੈਨੋਸਾਈਡ ਤੇ ਜੈਨੋਸਾਈਡ ਕਰਦਾ ਚੱਲਿਆ ਆ ਰਿਹਾ। ਉਹਨੇ ਪਹਿਲਾਂ ਪੈਲੇਸਟਾਈਨਸ ਦੇ ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਨਾਗਰਿਕ ਸੀ, ਗਾਜ਼ਾ ਦੇ ਜਿਹੜੇ ਸਿਟੀਜ਼ਨ ਸੀ, ਉਹਨਾਂ ਦਾ ਸ਼ਰੇਆਮ ਕਤਲੇਆਮ ਕੀਤਾ। ਦੁਨੀਆ ਬੋਲੀ, ਬਸ ਸਿਰਫ ਬੋਲੀ, ਕਿਸੇ ਨੇ ਕੋਈ ਅੱਗੇ ਹੋ ਕੇ ਐਸਾ ਕਦਮ ਨਹੀਂ ਚੁੱਕਿਆ ਕਿ ਇਜ਼ਰਾਈਲ ਨੂੰ ਰੋਕਿਆ ਜਾਵੇ। ਪਰਸੋਂ ਹੀ ਪੰਜਾਹ ਪੈਲੇਸਟਾਈਨਸ ਜਿਹੜੇ ਰਾਸ਼ਨ ਦੀ ਉਡੀਕ ਕਰ ਰਹੇ ਸੀ, ਲਾਈਨ 'ਚ ਖੜੇ ਸੀ, ਉਹਨਾਂ ਨੂੰ ਗੋਲੀਆਂ ਬੰਬਾਂ ਦੇ ਨਾਲ ਮਾਰ ਦਿੱਤਾ ਗਿਆ ਔਰ ਦੁਨੀਆ ਤਮਾਸ਼ਬੀਨ ਹੋ ਕੇ ਦੇਖ ਰਹੀ ਹੈ। ਹੁਣ ਇਜ਼ਰਾਈਲ ਨੇ ਜਿਸ ਤਰੀਕੇ ਦੇ ਨਾਲ ਈਰਾਨ ਦੇ ਨਾਲ ਜੰਗ ਛੇੜ ਦਿੱਤੀ ਹੈ, ਇਹ ਜੰਗ ਇਹ ਜੰਗ ਦੁਨੀਆ ਨੂੰ ਨਿਊਕਲੀਅਰ ਵਾਰ ਵਾਲੇ ਪਾਸੇ ਧੱਕ ਰਹੀ ਹੈ। ਬੇਸ਼ੱਕ ਅਜੇ ਇਹ ਇਹ ਜੰਗ ਰੋਕੀ ਜਾ ਸਕਦੀ ਹੈ ਔਰ ਕੇਵਲ ਇੱਕੋ ਇੱਕ ਮੁਲਕ ਹੈ ਜਿਹੜਾ ਰੋਕ ਸਕਦਾ, ਉਹ ਹੈਗਾ U S A, Mister Donald Trump. ਲੇਕਿਨ ਲੇਕਿਨ ਅਫਸੋਸ ਹੈ ਕਿ ਮਿਸਟਰ ਟਰੰਪ ਉਹ ਇਸ ਵੇਲੇ ਉਹਨੇ ਉਹਨੇ ਆਪਣਾ ਅਸਰ ਰਸੂਖ ਵਰਤ ਕੇ ਜੀ ਸੱਤ ਦੇ ਵਿੱਚ ਵੀ ਇਜ਼ਰਾਈਲ ਦੇ ਮਗਰ ਆਪਣੇ ਆਪ ਨੂੰ ਸਟੈਂਡ ਕੀਤਾ, ਇਜ਼ਰਾਈਲ ਦੀ ਸਪੋਰਟ ਕੀਤੀ ਹੈ ਔਰ ਉਹ ਕਹਿ ਰਹੇ ਨੇ ਕਿ ਇਜ਼ਰਾਈਲ ਨੂੰ ਆਪਣੀ ਡਿਫੈਂਸ ਦਾ ਹੱਕ ਹੈ। ਪੈਲੇਸਟਾਈਨਸ ਦੇ ਪੰਜਾਹ ਹਜ਼ਾਰ ਨਿਹੱਥੇ ਲੋਕਾਂ ਨੂੰ ਮਾਰਨ ਦਾ ਲਾਇਸੈਂਸ ਇਜ਼ਰਾਈਲ ਨੂੰ ਦਿੱਤਾ ਗਿਆ, ਇਹ ਕਾਹਦੀ ਡਿਫੈਂਸ ਹੈ? ਜਿਸ ਤਰੀਕੇ ਦੇ ਨਾਲ ਹੁਣ ਵੀ ਇਜ਼ਰਾਈਲ ਨੇ ਈਰਾਨ ਦੇ ਆਰਮੀ ਬਰਾਸ ਨੂੰ ਅੱਗੇ ਹੋ ਕੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਦੇ ਮਾਰਿਆ, ਇਹ ਕਿਸ ਤਰੀਕੇ ਦੀ ਡਿਫੈਂਸ ਹੈ? ਸੋ ਇਜ਼ਰਾਈਲ ਨੂੰ ਅਗਰ ਕੋਈ ਰੋਕ ਸਕਦਾ ਹੈ ਤੇ ਉਹ ਅਮਰੀਕਾ ਰੋਕ ਸਕਦਾ ਹੈ। ਔਰ ਸਾਡੀ ਇਹ ਰਿਕੁਐਸਟ ਹੈ ਕਿ ਦੁਨੀਆ ਤਬਾਹੀ ਵੱਲ ਜਾ ਰਹੀ ਹੈ, ਅਮਰੀਕਾ ਆਪਣਾ ਪੋਜ਼ਿਟਿਵ ਰੋਲ ਪਲੇ ਕਰੇ, ਇਸ ਲੜਾਈ ਨੂੰ ਰੋਕਿਆ ਜਾਵੇ, ਕਿਉਂਕਿ ਇਹ ਜਿਹੜੀ ਲੜਾਈ ਹੈ ਇਹ ਨਿਊਕਲੀਅਰ ਵਾਰ ਵਾਲੇ ਪਾਸੇ ਜਾ ਰਹੀ ਹੈ। ਇਸ ਖਿੱਤੇ ਦੇ ਵਿੱਚ ਪਿੱਛੇ ਜਿਹੇ ਪਾਕਿਸਤਾਨ ਇੰਡੀਆ ਦੀ ਕਨਫਲਿਕਟ ਹੋਈ ਹੈ, ਉਹਦੇ ਵਿੱਚ ਮਿਸਟਰ ਡੋਨਲਡ ਟਰੰਪ ਨੇ ਬਾਰ-ਬਾਰ ਇਹ ਗੱਲ ਕਹੀ ਹੈ ਕਿ ਇਸ ਖਿੱਤੇ ਦੇ ਵਿੱਚ ਲੜਾਈ ਮੈਂ ਰੋਕੀ ਹੈ। ਅੱਜ ਮਿਸਟਰ ਮੋਦੀ ਦੀ ਇੰਡੀਅਨ ਨਿਊਜ਼ਪੇਪਰ ਦੇ ਵਿੱਚ ਦੁਬਾਰਾ ਦੁਬਾਰਾ ਲਗਾਤਾਰ ਸਟੇਟਮੈਂਟਸ ਆ ਰਹੀ ਹੈ ਕਿ ਇਹ ਪਾਕਿਸਤਾਨ ਤੇ ਇੰਡੀਆ ਦੀ ਆਪਸੀ ਗੱਲਬਾਤ ਦੇ ਨੇ ਆਪਸੀ ਗੱਲਬਾਤ ਦੇ ਨਾਲ ਲੜਾਈ ਰੁਕੀ ਹੈ। ਬਟ ਨਾਲ ਹੀ ਮਿਸਟਰ ਟਰੰਪ ਨੇ ਫਿਰ ਦੁਹਰਾਇਆ ਕਿ ਨਹੀਂ, ਇਹ ਲੜਾਈ ਮੈਂ ਰੋਕੀ ਹੈ। ਹੁਣ ਜਾਂ ਤਾਂ ਮਿਸਟਰ ਟਰੰਪ ਝੂਠ ਬੋਲ ਰਹੇ ਨੇ ਜਾਂ ਮਿਸਟਰ ਮੋਦੀ ਝੂਠ ਬੋਲ ਰਹੇ ਨੇ, ਦੋਵਾਂ ਚੋਂ ਇੱਕ ਇੱਕ ਤਾਂ ਝੂਠ ਬੋਲ ਰਿਹਾ। ਸੋ ਅਗਰ ਅਮਰੀਕਾ ਦਾ ਵਰਲਡ ਪੁਲਿਸਮੈਨ ਦੇ ਤੌਰ ਤੇ ਰੋਲ ਦੇਖਿਆ ਜਾਵੇ ਤਾਂ ਲੱਗਦਾ ਹੈ ਕਿ ਮਿਸਟਰ ਟਰੰਪ ਸੱਚ ਬੋਲ ਰਹੇ ਨੇ ਔਰ ਮਿਸਟਰ ਮੋਦੀ ਝੂਠ ਬੋਲ ਰਹੇ ਨੇ। ਉਹ ਮੰਨ ਨਹੀਂ ਰਹੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਗੱਲ ਮੰਨਣ ਦੇ ਨਾਲ ਹਿੰਦੁਸਤਾਨ ਦੀ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਜਿਹੜੀ ਪਾਲਿਸੀ ਲਾਈਨ ਚੱਲੀ ਆ ਰਹੀ ਹੈ ਕਿ ਅਸੀਂ ਕਸ਼ਮੀਰ ਦੇ ਵਿੱਚ ਥਰਡ ਪਾਰਟੀ ਦੀ ਮੀਡੀਏਸ਼ਨ ਨਹੀਂ ਹੋਣ ਦਿਆਂਗੇ, ਉਹ ਲਾਈਨ ਟੁੱਟਦੀ ਹੈ। ਹਿੰਦੁਸਤਾਨ ਨੇ ਇੱਕ ਤਰੀਕੇ ਦੇ ਨਾਲ ਇਨਡਾਇਰੈਕਟਲੀ ਕਸ਼ਮੀਰ ਮੁੱਦੇ ਤੇ ਥਰਡ ਪਾਰਟੀ ਦੀ ਮੀਡੀਏਸ਼ਨ ਮੰਨ ਲਈ ਹੈ ਜਦੋਂ ਟਰੰਪ ਨੇ ਇਹਨਾਂ ਦੋਨਾਂ ਦੀ ਲੜਾਈ ਨੂੰ ਰੋਕਿਆ। ਸੋ ਮਿਸਟਰ ਟਰੰਪ ਇਹੀ ਇਹੀ ਰੋਲ ਵੈਸਟ ਏਸ਼ੀਆ ਦੇ ਵਿੱਚ ਵੀ ਪਲੇ ਕਰਨ, ਅੱਗੇ ਵੀ ਯਕੀਨੀ ਬਣਾਉਣ, ਕਿਉਂਕਿ ਇੱਥੇ ਅਜੇ ਵੀ ਜਿਹੜੀ ਪੋਜੀਸ਼ਨ ਇੰਡੀਆ ਤੇ ਪਾਕਿਸਤਾਨ ਦੀ ਵੋਲੇਟਾਈਲ ਹੈ। ਕਸ਼ਮੀਰ ਦਾ ਮੁੱਦਾ ਅੱਜ ਵੀ ਜਿਉਂ ਦਾ ਤਿਉਂ ਹੈ। ਪੰਜਾਬ ਦੇ ਵਿੱਚ, ਨਾਗਾਲੈਂਡ ਦੇ ਵਿੱਚ ਵੀ ਲੋਕਾਂ ਦੇ ਵਿੱਚ ਬੇਚੈਨੀ ਹੈ, ਅਨਰੈਸਟ ਹੈ, ਉਹ ਵੀ ਆਪਣੀ ਆਜ਼ਾਦੀ ਲਈ ਲੜ ਰਹੇ ਨੇ। ਬੇਸ਼ੱਕ ਉੱਥੇ ਉਸ ਤਰੀਕੇ ਦੇ ਨਾਲ ਉਸ ਤਰੀਕੇ ਦੇ ਨਾਲ ਕੋਈ ਐਸਾ ਐਸੀਆਂ ਘਟਨਾਵਾਂ ਨਹੀਂ ਵਾਪਰ ਰਹੀਆਂ ਜਿਹਦੇ ਨਾਲ ਕਿ ਦੋਨੇ ਮੁਲਕਾਂ ਦੇ ਵਿੱਚ ਲੜਾਈ ਹੋ ਸਕੇ, ਬਟ ਲੋਕਾਂ ਦੇ ਵਿੱਚ ਬੇਚੈਨੀ ਹੈ। ਲੋਕਾਂ ਨੂੰ ਉਸੇ ਤਰ੍ਹਾਂ ਐਨ ਐਸ ਏ ਤੇ ਯੂ ਏ ਪੀ ਤਹਿਤ ਕੁਚਲਿਆ, ਦਬਾਇਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਸੋ ਹਰ ਪਾਸੇ ਬੇਚੈਨੀ ਹੈ ਔਰ ਯੂ ਐਸ ਏ ਨੂੰ ਇੱਕ ਵਰਲਡ ਪੁਲਿਸਮੈਨ ਦਾ ਰੋਲ ਪਲੇ ਕਰਨਾ ਚਾਹੀਦਾ ਹੈ। ਇਹੀ ਸਾਡੀ ਮਿਸਟਰ ਟਰੰਪ ਨੂੰ ਗੁਜ਼ਾਰਿਸ਼ ਹੈ।
ਬਾਬਾ ਧੂਮਾ ਜੀ ਕਹਿੰਦੇ ਸੀ ਵੀ ਨਹੀਂ ਸੰਦੇਸ਼ ਦੇਣ ਸਿੰਘ ਸਾਹਿਬ ਨੇ ਕਿਹਾ ਜੀ ਅਰਦਾਸ ਦੇ ਵਿੱਚ ਮੈਂ ਸੰਦੇਸ਼ ਦਿੱਤਾ, ਅਰਦਾਸ ਦੇ ਵਿੱਚ ਤੇ ਬੇਨਤੀ ਜੋ ਜਿਹੜੀ ਕੀਤੀ ਜਾ ਸਕਦੀ ਕਿ ਉਹ ਜਾਇਜ਼ ਸੀ?
ਉਹਨਾਂ ਨੇ ਉਹਨਾਂ ਨੇ ਗਿਆਨੀ ਕੁਲਦੀਪ ਸਿੰਘ ਨੇ ਆਪਣੀ ਗੱਲ, ਆਪਣੇ ਮਨ ਦੀ ਗੱਲ ਕਹਿ ਦਿੱਤੀ ਹੈ।
ਨਹੀਂ ਨਹੀਂ, ਉਹਨੇ ਆਪਣੇ ਅੰਦਰ ਦੀ ਗੱਲ ਕਹੀ ਆ।
ਸੰਦੇਸ਼ ਤਾਂ ਕੌਮ ਨੂੰ ਦੇਈਦਾ, ਅਰਦਾਸ ਤੇ ਗੁਰੂ ਅੱਗੇ ਕਰੀਦੀ ਹੈ।
ਗੁਰੂ ਨੂੰ ਗੁਰੂ ਨੂੰ ਕਾਹਦਾ ਸੰਦੇਸ਼?
ਗੁਰੂ ਨੂੰ ਸੰਦੇਸ਼ ਨਹੀਂ ਹੁੰਦਾ, ਗੁਰੂ ਅੱਗੇ ਤੇ ਆਪਣੀ ਜਿਹੜੀ ਤੁਹਾਡੀ ਆਪਣੀ ਅਰਦਾਸ ਹੁੰਦੀ ਹੈ, ਤੁਹਾਡੇ ਆਪਣੇ ਮਨ ਦੀ ਜਿਹੜੀ ਹੁੰਦੀ ਹੈ ਵੇਦਨਾ, ਉਹ ਤੁਸੀਂ ਪ੍ਰਗਟ ਕਰਦੇ ਹੋ।
ਅਰਦਾਸ ਹੁੰਦੀ।
ਸੋ ਉਹਨਾਂ ਨੇ ਆਪਣੇ ਗੱਲ ਜੋ ਉਹਨਾਂ ਨੇ ਸੰਦੇਸ਼ ਵਿੱਚ ਕਹਿਣੀ ਸੀ, ਉਹ ਗੱਲ ਉਹਨਾਂ ਨੇ ਗੁਰੂ ਅੱਗੇ ਰੱਖ ਦਿੱਤੀ ਹੈ, ਬਟ ਉਹਨੂੰ ਆਪਾਂ ਸੰਦੇਸ਼ ਨਹੀਂ ਕਹਿ ਸਕਦੇ।
ਤਾਂ ਜਿਹੜਾ ਤੋਂ ਸੰਦੇਸ਼ ਨਹੀਂ ਦਿੱਤਾ ਗਿਆ, ਕੀ ਮਰਿਆਦਾ ਭੰਗ ਨਹੀਂ
ਬਟ ਹਾਂ, ਸੰਦੇਸ਼ ਨਹੀਂ ਦਿੱਤਾ ਗਿਆ,
ਨਹੀਂ ਆ।
ਹੋਈ?
ਸੰਦੇਸ਼ ਨਹੀਂ ਦਿੱਤਾ ਗਿਆ, ਇਹ ਗੱਲ ਕਲੀਅਰ ਹੈ। ਦੇਖੋ, ਮੇਰੇ ਸਾਥੀ ਨੇ ਵੀ ਪਹਿਲਾਂ ਗੱਲ ਦੱਸੀ ਹੈ, ਗੱਲ ਬੜੀ ਸਪਸ਼ਟ ਹੈ। ਛੇ ਜੂਨ ਤੋਂ ਪਹਿਲਾਂ ਬਾਬਾ ਹਰਨਾਮ ਸਿੰਘ ਨੇ ਬੜਕ ਮਾਰੀ ਸੀ। ਉਹਨਾਂ ਨੇ ਸਪਸ਼ਟ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਸੰਦੇਸ਼ ਜਾਰੀ ਕਰਨ ਨਹੀਂ ਦਿਆਂਗੇ। ਮਤਲਬ ਹੈ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਖਲਲ ਪਾਇਆ ਜਾਏਗਾ, ਰੋਕਿਆ ਜਾਏਗਾ, ਫਿਜ਼ੀਕਲੀ ਰੋਕਿਆ ਜਾਏਗਾ। ਔਰ ਉਹ ਜਿਸ ਤਰੀਕੇ ਦੇ ਨਾਲ ਬਾਬਾ ਹਰਨਾਮ ਸਿੰਘ ਉੱਥੇ ਪਹੁੰਚੇ ਆਪਣੇ ਸੰਗੀ ਸਾਥੀਆਂ ਦੇ ਨਾਲ, ਉਹ ਗੱਲ ਲੱਗਦੀ ਵੀ ਸੀ ਕਿ ਉੱਥੇ ਅਗਰ ਗਿਆਨੀ ਕੁਲਦੀਪ ਸਿੰਘ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਦੇ ਤੇ ਉੱਥੇ ਇੱਕ ਬਹੁਤ ਵੱਡਾ ਵਿਵਾਦ ਵੀ ਪੈਦਾ ਹੋ ਸਕਦਾ ਸੀ, ਆਪਸ ਵਿੱਚ ਬਹੁਤ ਕੁਝ ਵਿਗੜ ਸਕਦਾ ਸੀ। ਬਟ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਦੇ ਪਿੱਛੇ ਬੈਠਾ ਅਕਾਲੀ ਦਲ ਤੇ ਖਾਸ ਤੌਰ ਤੇ ਉਹਨਾਂ ਦਾ ਸੁਪਰੀਮੋ ਸੁਖਬੀਰ ਬਾਦਲ, ਇਹ ਉਦੋਂ ਹੀ ਕਿਉਂ ਜਾਗਦੇ ਆ ਜਦੋਂ ਕੋਈ ਬੜਕ ਮਾਰਦਾ, ਜਦੋਂ ਕੋਈ ਇਹ ਗੱਲ ਕਹਿੰਦਾ ਕਿ ਫਿਰ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦਿਆਂਗੇ, ਉਦੋਂ ਹੀ ਕਿਉਂ ਜਾਗਦੇ ਆ? ਹੁਣ ਛੇ ਜੂਨ ਨੂੰ ਬੀਤਿਆਂ ਵੀ ਤੇ ਦੋ ਹਫ਼ਤੇ ਹੋ ਗਏ ਨੇ, ਕੀ ਕਦਮ ਚੁੱਕੇ? ਇੱਕ ਕਦਮ ਚੁੱਕਿਆ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਕਿ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਜਾ ਕੇ ਇਸ ਗੱਲ ਲਈ ਮਨਾ ਲਿਆ ਕਿ ਤੁਸੀਂ ਸੁਖਬੀਰ ਬਾਦਲ ਦੇ ਦਰਾਂ ਮੂਹਰੇ ਧਰਨਾ ਨਾ ਲਾਓ। ਬਸ ਇੰਨਾ ਕੁ ਕੰਮ ਕਰ ਲਿਆ ਕਿ ਉਹਨਾਂ ਦਾ ਧਰਨਾ ਰੁਕਵਾ ਲਿਆ। ਇਸ ਤੋਂ ਇਲਾਵਾ ਤੇ ਕੁਝ ਨਹੀਂ ਹੋਇਆ ਨਾ। ਜਦੋਂ ਤੁਹਾਨੂੰ ਪਤਾ ਹੈ ਕਿ ਇੱਕ ਅਹਿਮ ਮੁੱਦਾ ਹੈ, ਛੇ ਜੂਨ ਨੂੰ ਜਿਸ ਤਰੀਕੇ ਦੇ ਨਾਲ ਸਾਰਿਆਂ ਦੇ ਸਾਹ ਸੁੱਤੇ ਸੀ, ਉਸ ਤਰੀਕੇ ਦੇ ਨਾਲ ਤਾਂ ਇਹ ਮਸਲਾ ਫੌਰੀ ਹੱਲ ਹੋਣਾ ਚਾਹੀਦਾ ਸੀ। ਔਰ ਇਹ ਕਿਹਾ ਗਿਆ ਕਿ ਅਸੀਂ ਜਲਦੀ ਕਮੇਟੀ ਬਣਾ ਕੇ ਇਸ ਦਾ ਫੌਰੀ ਹੱਲ ਵੀ ਕਰਾਂਗੇ, ਬਟ ਫਿਰ ਇੱਕ ਖਾਮੋਸ਼ੀ ਔਰ ਸਾਰਾ ਜ਼ੋਰ ਬਾਬਾ ਹਰਨਾਮ ਸਿੰਘ ਦੀਆਂ ਚਿੰਤਾਵਾਂ ਨੂੰ ਸੰਤੁਸ਼ਟ ਕਰਨ ਤੇ ਲੱਗਾ ਹੋਇਆ। ਬਾਕੀ ਪੰਥ ਤਾਂ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ ਭੁੱਲਿਆ ਹੋਇਆ। ਇਹ ਪੰਥਕ ਮਸਲਾ ਹੈ,
ਇਹ ਪਹਿਲੀ ਵਾਰੀ ਇਹ ਪਹਿਲੀ ਵਾਰੀ ਮਸੀਤ ਤੇ ਇਸ ਤਰ੍ਹਾਂ ਸੰਦੇਸ਼ ਨਹੀਂ ਦਿੱਤਾ ਗਿਆ, ਉਲੰਘਣਾ ਨਹੀਂ ਹੋਈ ਮਰਿਆਦਾ ਦੀ?
ਇਹ ਮਰਿਆਦਾ ਨਹੀਂ ਹੈ, ਇਹ ਮਰਿਆਦਾ ਨਹੀਂ ਹੈ, ਪ੍ਰੈਕਟਿਸ ਹੈ, ਕਸਟਮ ਹੈ, ਰਵਾਇਤ ਹੈ।
ਮਰਿਆਦਾ ਨਹੀਂ ਹੈ।
ਇਹ ਤਾਂ ਦਰਬਾਰ ਸਾਹਿਬ ਦੇ ਹਮਲੇ ਤੋਂ ਕੁਝ ਸਾਲਾਂ ਬਾਅਦ ਰਵਾਇਤ ਸ਼ੁਰੂ ਹੋਈ ਸੀ, ਜਦੋਂ ਜਥੇਦਾਰ ਅਕਾਲ ਤਖਤ ਸਾਹਿਬ ਸ਼ਹੀਦਾਂ ਦੇ ਪਰਿਵਾਰਾਂ ਨੂੰ ਸ਼ਰਧਾਂਜਲੀ ਦਿੰਦੇ ਸੀ ਤੇ ਆਪਣਾ ਸੰਦੇਸ਼ ਵੀ ਨਹੀਂ ਸੀ ਦਿੰਦੇ, ਉਹ ਇੱਕ ਤਰੀਕੇ ਨਾਲ ਸ਼ਰਧਾਂਜਲੀ ਸੰਦੇਸ਼ ਪੜ੍ਹਦੇ ਸੀ। ਠੀਕ ਹੈ, ਜਿਹੜਾ ਜਥੇਦਾਰ ਅਕਾਲ ਤਖਤ ਸੰਦੇਸ਼ ਦਿੰਦੇ ਨੇ ਨਾ, ਉਹ ਬੰਦੀ ਛੋੜ ਦਿਵਸ ਤੇ ਹੀ ਦਿੰਦੇ ਨੇ, ਅਕਾਲ ਤਖਤ ਤੋਂ, ਦਰਸ਼ਨੀ ਡਿਉਢੀ ਤੋਂ।
ਭਾਜੀ, ਜੋ ਮੌਜੂਦਾ ਪੰਥਕ ਹਾਲਾਤ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਮਾਨਤਾ ਨਹੀਂ ਦਿੱਤੀ ਔਰ ਗਿਆਨੀ ਗੜਗੱਜ ਹੋਰਾਂ ਨੇ ਜਿਹੜਾ ਪਟਨਾ ਸਾਹਿਬ ਦੇ ਜਥੇਦਾਰਾਂ ਨੂੰ ਜਿਹੜਾ ਤਲਬ ਕਰਕੇ ਜਾਂ ਉਹਨਾਂ ਦੀ ਕਮੇਟੀ ਨੂੰ ਤਲਬ ਕਰਕੇ ਜਿਹੜਾ ਨਵਾਂ ਵਿਵਾਦ ਪੈਦਾ ਹੋਇਆ, ਦਲ ਖਾਲਸਾ ਇਹਦੇ ਵਿੱਚ ਕਿੱਥੇ ਖੜਾ?
ਦਲ ਖਾਲਸਾ ਇਹੀ ਮਹਿਸੂਸ ਕਰਦਾ ਹੈ ਕਿ ਗਿਆਨੀ ਕੁਲਦੀਪ ਸਿੰਘ ਨੂੰ ਆਪ ਹੀ ਸਮਝਣਾ ਚਾਹੀਦਾ ਹੈ ਕਿ ਮੈਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਉਹਨਾਂ ਨੂੰ ਕੋਈ ਵੀ ਅਜਿਹਾ ਕਦਮ ਨਹੀਂ ਚੁੱਕਣਾ ਚਾਹੀਦਾ ਜਿਹੜਾ ਉਹਨਾਂ ਨੂੰ ਫਰਦਰ ਹੋਰ ਵਿਵਾਦਿਤ ਕਰੇ, ਔਰ ਉਹਨਾਂ ਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਕਿ ਮੇਰੇ ਫੈਸਲੇ ਪ੍ਰਵਾਨ ਨਹੀਂ ਹੋਣੇ। ਤੇ ਜਦੋਂ ਫੈਸਲੇ ਪ੍ਰਵਾਨ ਨਹੀਂ ਹੋਣੇ ਤੇ ਗਿਆਨੀ ਕੁਲਦੀਪ ਸਿੰਘ ਦੀ ਉਹਦੇ 'ਚ ਅਪਮਾਨ ਨਹੀਂ ਹੋਣਾ, ਅਪਮਾਨ ਜਥੇਦਾਰ ਦੀ ਪੋਜੀਸ਼ਨ ਦਾ ਹੋਣਾ, ਪਦਵੀ ਦਾ ਹੋਣਾ।
ਜਥੇਦਾਰ ਦੀ ਪੋਜੀਸ਼ਨ ਦਾ।
ਸੋ ਇਹਨਾਂ ਨੂੰ ਆਪਣੀ ਪਦਵੀਆਂ ਦਾ ਮਾਨ ਸਨਮਾਨ ਆਪ ਬਹਾਲ ਕਰਨਾ ਚਾਹੀਦਾ ਹੈ। ਅਸੀਂ ਸ਼ੁਰੂ ਤੋਂ ਕਹਿੰਦੇ ਹਾਂ ਕਿ ਸੰਗਤ ਨੇ ਕਦੀ ਇਸ ਪਦਵੀ ਦਾ ਅਪਮਾਨ ਨਹੀਂ ਕੀਤਾ। ਜਿੰਨੇ ਵੀ ਗਿਆਨੀ ਗੁਰਬਚਨ ਸਿੰਘ ਤੋਂ ਉਸ ਤੋਂ ਬਾਅਦ ਜਿੰਨੇ ਵੀ ਇੱਥੇ ਬੈਠੇ ਨੇ, ਉਹ ਖੁਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਪਦਵੀ ਦਾ ਅਪਮਾਨ ਕਰਾਉਣ ਦੇ ਲਈ ਜ਼ਿੰਮੇਵਾਰ ਨੇ।
ਤਾਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਕੋਈ ਵੀ ਹੁਕਮਨਾਮਾ ਜਾਰੀ ਕਰਦੇ ਸੀ, ਹੁਣ ਜਿਹੜੇ ਮਰਜ਼ੀ ਤਖਤ ਤੋਂ ਆਪਸ ਵਿੱਚ ਇੱਕ ਦੂਜੇ ਦੇ ਉੱਤੇ ਜਿਹੜੇ ਨੇ ਉਹ ਦੂਸ਼ਣ ਲਾ ਕੇ ਕਰਦੇ
ਨਹੀਂ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ। ਇਹ ਬੈਠੇ ਸੰਸਥਾਵਾਂ ਦੇ ਉੱਤੇ ਬੈਠੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਅਸੀਂ ਅਗਰ ਅਸੀਂ ਇੱਥੇ ਬਿਠਾ ਦਿੱਤੇ ਗਏ ਹਾਂ ਸੇਵਾ ਲਈ, ਤੇ ਸਾਨੂੰ ਇਹਨਾਂ ਸੰਸਥਾਵਾਂ ਦਾ ਮਾਨ ਘਟਾਉਣਾ ਨਹੀਂ ਚਾਹੀਦਾ।
ਅੱਛਾ, ਮੈਂ ਉਹਦੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਨੌਜਵਾਨ ਲੜਕੀਆਂ ਵੀ ਤੇ ਲੜਕੇ ਵੀ ਓਬਸੈਂਸ ਕੰਟੈਂਟ ਪੋਸਟਸ ਕਰ ਰਹੇ ਨੇ। ਵਲਗਰ ਕੰਟੈਂਟ ਸੋਸ਼ਲ ਮੀਡੀਆ ਤੇ ਬਹੁਤ ਹੈ, ਲੜਕੀਆਂ ਔਰ ਲੜਕਿਆਂ ਸਾਰਿਆਂ ਵੱਲੋਂ, ਠੀਕ ਹੈ। ਇੱਕ ਤਾਂ ਡਿਫਰੈਂਸ਼ੀਏਟ ਕਰਨਾ ਬੰਦ ਕਰੀਏ ਕਿ ਲੜਕੀ ਤੇ ਲੜਕਾ, ਇਹ ਲੜਕੀ ਹੈ ਇਹਨੇ ਕੀਤਾ ਤੇ ਇਹ ਸਜ਼ਾ ਦੇ ਹੱਕਦਾਰ ਨਹੀਂ ਹੈ, ਤੇ ਲੜਕਾ ਤੇ ਉਹ ਸਜ਼ਾ ਦਾ ਹੱਕਦਾਰ ਹੈ। ਇਹ ਜਿਹੜੀ ਹੈ ਆਪਣਾ ਬਾਇਸਨੈਸ ਹੈ, ਇਹ ਤੇ ਪਹਿਲਾਂ ਇੱਕ ਖਤਮ ਹੋਣੀ ਚਾਹੀਦੀ ਹੈ। ਲੜਕਾ ਲੜਕੀਆਂ ਇਦਾਂ ਦੇ ਵਲਗਰ ਕੰਟੈਂਟ ਬਹੁਤ ਪੋਸਟ ਕਰ ਰਹੇ ਨੇ ਜਿਹੜੇ ਸਾਡੀ ਯੰਗ ਜਨਰੇਸ਼ਨਸ ਦੇ ਮਾਈਂਡਸ ਨੂੰ ਪੋਲਿਊਟ ਕਰ ਰਹੇ ਨੇ, ਤਬਾਹ ਕਰ ਰਹੇ ਨੇ। ਔਰ ਇਹਨਾਂ ਨੂੰ ਰੋਕਣਾ ਕਿਸੇ ਇੰਡੀਵਿਜੂਅਲ ਦਾ ਕੰਮ ਨਹੀਂ, ਸਰਕਾਰ ਦਾ ਕੰਮ ਸੀ ਕਿ ਅਜਿਹੇ ਸਾਰੇ ਕੰਟੈਂਟ ਰਿਮੂਵ ਕੀਤੇ ਜਾਣ, ਬੈਨ ਕੀਤੇ ਜਾਣ, ਔਰ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਜਾਵੇ। ਅੰਮ੍ਰਿਤਪਾਲ ਸਿੰਘ ਨੇ ਇੱਕ ਸੋਸ਼ਲ ਕੁਰੀਤੀਆਂ ਨੇ ਜਿਹੜੀਆਂ ਜੋ ਫੈਲੀਆਂ ਹੋਈਆਂ ਨੇ, ਅੰਮ੍ਰਿਤਪਾਲ ਸਿੰਘ ਨੇ ਆਪਣੇ ਤੌਰ ਤੇ ਉਹਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ। ਉਹਦੇ ਕੋਲ ਕਾਨੂੰਨੀ ਤੌਰ ਤੇ ਕੋਈ ਹੱਕ ਹੈ ਜਾਂ ਨਹੀਂ ਹੈ, ਇਹ ਵੱਖਰਾ ਇੱਕ ਡਿਬੇਟ ਹੈ, ਬਟ ਉਹਨੇ ਇੱਕ ਕੋਸ਼ਿਸ਼ ਕੀਤੀ ਹੈ। ਬਟ ਇਹ ਕੋਸ਼ਿਸ਼ ਇਕੱਲੇ ਅੰਮ੍ਰਿਤਪਾਲ ਦੇ ਰੋਕਣ ਨਾਲ ਨਹੀਂ ਹੋਣੀ। ਇਹ ਬਹੁਤ ਵੱਡਾ, ਇਹ ਕੁਰੀਤੀ ਬਹੁਤ ਵੱਡੇ ਪੱਧਰ ਤੇ ਫੈਲੀ ਹੋਈ ਹੈ, ਔਰ ਇਕੱਲਾ ਪੰਜਾਬ ਨਹੀਂ, ਇੰਡੀਆ, ਵਰਲਡ ਇਹਦੀ ਮਾਰ ਹੇਠ ਹੈ। ਵਰਲਡ ਦੇ ਬੱਚੇ ਜਿਹੜੇ ਨੇ ਉਹਨਾਂ ਦੇ ਮਾਈਂਡਸ ਪੋਲਿਊਟ ਹੋ ਰਹੇ ਨੇ। ਸੋ ਇਹ ਬਹੁਤ ਵੱਡਾ ਇਸ਼ੂ ਹੈ, ਇੱਕ ਸਰਕਾਰਾਂ ਦਾ ਵੀ ਇਸ਼ੂ ਹੈ, ਇੰਡੀਵਿਜੂਅਲਸ ਦਾ ਵੀ ਇਸ਼ੂ ਹੈ, ਈਵਨ ਰਿਲੀਜੀਅਸ ਲੀਡਰਸ਼ਿਪ ਦਾ ਕੰਮ ਹੈ ਇਹਨੂੰ ਰੋਕਣਾ, ਈਵਨ ਫੈਮਿਲੀਜ਼ ਦਾ ਕੰਮ ਹੈ ਤੇ ਫੈਮਿਲੀਜ਼ ਦੇ ਵਿੱਚ ਮਦਰਸ ਦਾ ਕੰਮ ਹੈ ਇਹਨਾਂ ਚੀਜ਼ਾਂ ਨੂੰ ਰੋਕਣਾ, ਅਵੇਅਰਨੈਸ ਕ੍ਰੀਏਟ ਕਰਨੀ। ਇਹ ਕਿਸੇ ਇੱਕ ਵਿਅਕਤੀ ਦੇ ਇਸ ਤਰ੍ਹਾਂ ਕੀਤਿਆਂ ਇਹ ਰੁਕਣ ਵਾਲਾ ਨਹੀਂ ਹੈ। ਬਟ ਉਹਨੇ ਕੀ ਸੋਚਿਆ, ਕਿਵੇਂ ਕੀਤਾ, ਕਿਵੇਂ ਕੀਤਾ, ਇਹ ਤਾਂ ਦੇਖੋ ਹੁਣ ਪੇ ਵੀ ਉਹ ਆਪ ਹੀ ਕਰ ਰਿਹਾ। ਇਸ ਵੇਲੇ ਉਹ ਭਗੌੜਾ ਔਰ ਸਰਕਾਰ ਉਹਦੇ ਮਗਰ ਹੈ, ਕਾਨੂੰਨ ਉਹਦੇ ਮਗਰ ਹੈ। ਬਟ ਇਹ ਚੀਜ਼ਾਂ ਸਰਕਾਰ ਨੂੰ, ਰਿਲੀਜੀਅਸ ਲੀਡਰਸ਼ਿਪ ਨੂੰ, ਜਿਹੜੀ ਸਮਾਜ ਦੀ ਲੀਡਰਸ਼ਿਪ ਹੈ ਤੇ ਫੈਮਿਲੀਜ਼ ਨੂੰ ਸਾਰਿਆਂ ਨੂੰ ਮਿਲ ਕੇ ਰੋਕਣਾ ਚਾਹੀਦਾ। ਇਹ ਰੋਕਣਾ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ।
ਪਰ ਹੋਰ ਜਿਹੜੇ ਬਲੌਗਰਸ ਨੂੰ ਧਮਕੀ ਆ ਰਹੀ ਹੈ, ਉਹਦੇ ਬਾਰੇ ਕੀ ਕਹੋਗੇ, ਜਿਹੜੇ ਹੋਰ ਵੀ ਲੜਕੀਆਂ ਨੂੰ ਧਮਕੀਆਂ,
ਉਹਦੇ ਵੱਲੋਂ ਸੁਰੱਖਿਆ ਵੀ ਸਰਕਾਰ
ਯਾਰ
ਕਿਉਂਕਿ ਉਹਨਾਂ ਨੂੰ ਸੁਰੱਖਿਆ ਵੀ ਉਹਨਾਂ
ਵੱਲੋਂ ਦਿੱਤੀ ਜਾ ਰਹੀ ਹੈ
ਉਹ ਉਹ ਜਿਹੜੇ ਬਲੌਗਰਸ ਨੇ, ਉਹ ਖੁਦ ਸਮਝਣ ਕਿ ਸਮਾਜ ਸਮਾਜ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਨਹੀਂ ਕਰ ਰਿਹਾ, ਸਮਾਜ ਇਹਨਾਂ ਚੀਜ਼ਾਂ ਨੂੰ ਹੇਟ ਕਰ ਰਿਹਾ।
ਨੂੰ,
ਕੋਈ ਵੀ ਸਮਾਜ, ਤੁਸੀਂ, ਅਸੀਂ ਸਾਰੇ, ਅਸੀਂ ਚਾਹੁੰਦੇ ਹਾਂ ਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦਈਏ ਤੇ ਜਦੋਂ ਉਹ ਖੋਲ੍ਹਣ ਦੇ ਇਹ ਸੀਨਸ ਉਹਨਾਂ ਦੇ ਸਾਹਮਣੇ ਆਉਣ। ਅਗਰ ਤੁਸੀਂ ਚਾਹੁੰਦੇ ਹੋ, ਅਸੀਂ ਚਾਹੁੰਦੇ ਹਾਂ, ਫਿਰ ਤੇ ਅਸੀਂ ਇਹਨੂੰ ਫਰੀਡਮ ਆਫ ਐਕਸਪ੍ਰੈਸ਼ਨ ਦਾ ਨਾਂ ਦਈਏ। ਇਹ ਮੀਡੀਆ ਵੀ ਜਿਹੜਾ ਇਹਨੂੰ ਫਰੀਡਮ ਆਫ ਐਕਸਪ੍ਰੈਸ਼ਨ ਦਾ ਨਾਂ ਦੇ ਰਿਹਾ, ਉਹ ਵੀ ਗਲਤ ਹੈ।
ਪਰ ਉਹ ਕਹਿ ਰਹੀ ਕਿ ਮੈਂ ਮਾਫੀ ਮੰਗ ਚੁੱਕੀ ਹਾਂ, ਫਿਰ ਵੀ ਮੇਰੇ ਨਾਲ।
ਫਿਰ ਠੀਕ ਹੈ, ਫਿਰ ਮਾਫੀ ਮੰਗ ਚੁੱਕੀ ਹੈ ਉਹ, ਅਗਰ ਉਹਨੇ ਕੰਟੈਂਟ ਰਿਮੂਵ ਕਰਤੇ ਨੇ, ਓਕੇ ਫਾਈਨ, ਗੱਲ ਖਤਮ ਹੋ ਗਈ।
ਪਰ ਪਰ ਸਰ, ਜੇ ਸੋਸ਼ਲ ਮੀਡੀਆ ਪਲੇਟਫਾਰਮ ਹੀ ਇਹਨੂੰ ਚਲਾ ਰਹੇ ਨੇ ਵੱਡੇ ਵੱਡੇ ਜਿਹੜੇ, ਤੇ ਉਹਨਾਂ ਨੂੰ ਆਪੱਤੀ ਕਿਉਂ ਨਹੀਂ ਹੋ ਰਹੀ?
ਜਿਹੜੇ ਸੋਸ਼ਲ ਪਲੇਟਫਾਰਮਸ ਚੱਲ ਰਹੇ ਨੇ, ਉਹ ਕਸੂਰਵਾਰ ਨੇ ਨਾ ਇਸ। ਉਹ ਅਗਰ ਉਹਨਾਂ ਤੇ ਹੁਣ ਕੌਣ ਐਕਟ ਕਰੇਗਾ? ਸਰਕਾਰ ਕਰੇਗੀ ਨਾ, ਗਵਰਨਮੈਂਟ ਕਰੇਗੀ ਨਾ। ਦੇਖੋ, ਅਵੇਅਰਨੈਸ ਤੇ ਕ੍ਰੀਏਟ ਕਰਨੀ ਹੈ ਰਿਲੀਜੀਅਸ ਲੀਡਰਸ਼ਿਪ ਨੇ, ਅਵੇਅਰਨੈਸ ਤੇ ਕ੍ਰੀਏਟ ਕਰਨੀ ਫੈਮਲੀਜ਼ ਨੇ, ਮਦਰਸ ਨੇ, ਐਲਡਰਸ ਨੇ ਘਰ 'ਚ। ਬਟ ਜਿਹੜੀ ਲਾਅ ਐਨਫੋਰਸ ਕਰਨਾ ਉਹ ਸਰਕਾਰ ਨੇ ਕਰਨਾ ਹੁੰਦਾ, ਕਿਸੇ ਇੰਡੀਵਿਜੂਅਲ ਨੇ ਨਹੀਂ ਕਰਨਾ ਹੁੰਦਾ। ਇੰਡੀਵਿਜੂਅਲ ਨੂੰ ਕਰਨ ਦੀ ਨੌਬਤ ਕਿਉਂ ਆਈ, ਇਹ ਸਰਕਾਰ ਨੂੰ ਜ਼ਰੂਰ ਸੋਚ ਕੇ ਰੱਖਣਾ ਚਾਹੀਦਾ।
ਤੇ ਕੀ ਸਮਝ,
ਧਮਕੀਆਂ ਤੇ ਹਰ ਰੋਜ਼ ਵਪਾਰੀਆਂ ਨੂੰ ਵੀ ਆਉਂਦੀਆਂ ਨੇ, ਬਹੁਤ ਸਾਰੇ ਲੋਕਾਂ ਨੂੰ ਧਮਕੀਆਂ ਆਉਂਦੀਆਂ ਨੇ, ਪਰ ਸੋਸ਼ਲ ਮੀਡੀਆ ਦੇ ਜਿਹੜੇ ਐਕਟਰਸ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾ ਰਹੀ ਸਰਕਾਰ ਦੇ ਵੱਲੋਂ।
ਇਹ ਤਾਂ ਸਰਕਾਰ ਨੂੰ ਸਵਾਲ ਬਣਨਾ।
ਇਹ ਸਰਕਾਰ ਨੂੰ ਸਵਾਲ ਹੈ ਕਿ security is not the answer, security is not the answer, ਠੀਕ ਹੈ ਨਾ? ਆਨਸਰ ਹੈਗਾ ਇਹ ਚੀਜ਼ਾਂ ਸਰਕਾਰ ਸਖਤੀ ਨਾਲ ਬੈਨ ਕਰੇ, ਰਿਮੂਵ ਕਰੇ।
ਪਰ ਸਰ, ਜਿਹੜੇ ਕੰਟੈਂਟ ਜਿਹੜੇ ਪਾ ਰਹੇ ਨੇ ਜਾਂ ਜਿਹਦੀ ਪਲੇਟਫਾਰਮ ਤੇ ਕੰਟੈਂਟ ਪਾ ਰਿਹਾ, ਉਹਨੂੰ ਵਲਗਰ ਮੰਨਦੇ ਹੀ ਨਹੀਂ ਉਹ।
ਉਹ ਮੰਨਣ ਤੇ ਨਾ ਮੰਨਣ ਦੇ ਨਾਲ ਕੀ ਹੁੰਦਾ?
ਉਹਨਾਂ ਦੇ ਕਾਨੂੰਨ ਇਜ਼ ਕਾਨੂੰਨ is clear. ਕਾਨੂੰਨ ਨੂੰ ਪਤਾ ਹੈ ਕਿ ਵਲਗੈਰਿਟੀ ਕੀ ਹੈ। ਕਾਨੂੰਨ ਨੂੰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਵਲਗੈਰਿਟੀ ਕੀ ਹੈ। ਕਾਨੂੰਨ is very clear ਕਿ ਵਲਗੈਰਿਟੀ ਕੀ ਹੈ। ਹੁਣ ਉਹਨੂੰ ਅਗਰ ਅਸੀਂ ਫਰੀਡਮ ਆਫ ਐਕਸਪ੍ਰੈਸ਼ਨ ਦਾ ਨਾਂ ਦੇਈ ਜਾਵਾਂਗੇ ਤੇ ਫਿਰ ਉਹ ਸਾਡੀ ਆਪਣੀ ਗਲਤੀ ਹੈ। ਇਹਦਾ ਮਤਲਬ ਅਸੀਂ ਖੁਦ ਵੀ ਬੇਈਮਾਨ ਆ। ਅਸੀਂ ਚਾਹੁੰਦੇ ਆ ਕਿ ਇਹ ਵਿਕੇ ਕਿਉਂਕਿ ਇਹਦੇ ਨਾਲ ਕਮਾਈ ਹੋ ਰਹੀ ਹੈ। ਹੁਣ ਗੱਲ ਤੇ ਸਾਰੀ ਕਮਾਈ ਦੀ ਹੈ, ਗੱਲ ਤੇ ਸਾਰੀ ਇਹਨੂੰ ਕਮਰਸ਼ੀਅਲਾਈਜ਼ ਕਰਨ ਦੀ ਹੈ। ਸੋ ਕਮਾਈ ਹੋ ਰਹੀ ਹੈ, ਕੁਛ ਕੁਛ ਘਰ ਕਮਾਈ ਕਰਕੇ ਇਹ ਸਾਰੀ ਚੀਜ਼ ਨੂੰ ਅਲਾਉ ਕਰ ਰਹੇ ਨੇ, ਜਿਹੜੀ ਨਹੀਂ ਹੋਣੀ ਚਾਹੀਦੀ।